ਅੱਜ ਸਾਡੇ ਜੋ ਕਿ
ਬਸ ਕੋਈ ਠੀਕ ਹੈ, ਹੂੰ ਬੋਲੋ।
ਸੰਵਿਧਾਨ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜਯੰਤੀ ਤੇ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ। ਤੇ ਅਸੀਂ ਅੱਜ ਸਾਰੇ ਜਿੰਨੀ ਵੀ ਸਾਡੀ ਬੀਜੇਪੀ ਭਾਰਤੀ ਜਨਤਾ ਪਾਰਟੀ ਦੀ ਟੀਮ ਆ, ਉਹ ਸਾਰੀ ਅੱਜ ਹਾਜ਼ਰ ਆ ਤੇ ਅਸੀਂ ਜਯੰਤੀ ਨੂੰ ਮਨਾਉਣ ਲਈ ਪੂਰੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਤੇ ਮਹਾਰਾਣੀ ਪ੍ਰਨੀਤ ਕੌਰ ਜੀ ਵੀ ਇੱਕ ਦੋ ਮਿੰਟ 'ਚ ਪਹੁੰਚਣ ਵਾਲੇ ਆ। ਸੋ ਇਸ ਕਰਕੇ ਅੱਜ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ।
ਠੀਕ ਮਹਾਰਾਣੀ ਜੀ ਇੱਥੇ ਪਹੁੰਚ ਗਏ हैं, ਤੁਸੀਂ ਦੇਖ ਰਹੇ ਹੋ। ਕੋਈ ਮਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਭੀਮ ਰਾਓ ਅੰਬੇਡਕਰ ਜੀ ਕੀ ਜਯੰਤੀ ਹੈ ਅੱਜ, ਕੀ ਕਹਿਣਾ ਹੈ ਤੁਹਾਡਾ? ਇੱਕ ਸੈਕਿੰਡ,
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਇੱਕ ਸੈਕਿੰਡ, ਇੱਕ ਸੈਕਿੰਡ।
ਸਾਰਿਆਂ ਨੂੰ ਅੱਜ ਦੇ ਦਿਹਾੜੇ ਦੇ ਉੱਤੇ ਬਹੁਤ ਬਹੁਤ ਵਧਾਈ ਹੋਏ। ਅਸੀਂ ਇੱਕ ਅ, ਸੁ- ਇੱਥੇ ਸੁਖਮਨੀ ਸਾਹਿਬ ਦਾ ਪਾਠ ਬਾਬਾ ਸਾਹਿਬ ਦੀ ਇਸ ਜਨਮ ਦਿਹਾੜੇ ਦੇ ਉੱਤੇ ਰਖਾਇਆ ਗਿਆ ਹੈ ਤੇ ਅਰਦਾਸ ਹੋ ਰਹੀ ਹੈ।
ਕੀ ਸੁਨੇਹਾ ਕੀ ਸੁਨੇਹਾ ਥਾ ਜੀ ਉਹਨਾਂ ਦਾ? ਕੀ ਸੁਨੇਹਾ ਸੀ ਬਾਬਾ ਸਾਹਿਬ ਦਾ?
ਸੁਨੇਹਾ ਸੀ, ਉਹਨਾਂ ਨੇ ਸੰਵਿਧਾਨ ਬਣਾਇਆ, ਸਾਨੂੰ ਸਾਡੇ ਦੇਸ਼ ਨੂੰ ਜੋ ਲੋਕਤੰਤਰ ਦੇ ਹੱਕ ਹੈ ਉਹ ਦਿੱਤੇ ਔਰ ਉਹ ਉਹਨਾਂ ਦੀ ਯਾਦ ਕਦੇ ਵੀ ਨਹੀਂ ਮਿਟ ਸਕਦੀ। ਔਰ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਉਹਨਾਂ ਦੇ ਇੱਕ ਸੌ ਚੌਂਤੀਵਾਂ ਜਨਮ ਦਿਹਾੜੇ ਦੇ ਉੱਤੇ ਅਸੀਂ ਉਹਨਾਂ ਨੂੰ
आज जो हालात है पंजाब के जो हालात हैं हमारे सब, आज जो हालात है जो ਠੀਕ।
ਅਸੀਂ ਲੇਟ ਹੋ ਗਏ।
ਝੰਡੇ ਬੁੰਗੇ ਜੁਗੋ ਜੁਗਾ ਟਲ ਅਰਦਾਸਾਂ ਬੇਨਤੀਆਂ ਜੋ ਦਿੱਤੀਆਂ ਨੇ ਦਰ ਪ੍ਰਵਾਨ ਕਰ ਲੈਣੀ। ਆਪ ਜੀ ਦਾ ਫਰਮਾਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਨਿਰਖੇ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਤਾਂ ਨਗਰ ਦੀਆਂ ਸਮੂਹ ਸੰਗਤਾਂ ਨੂੰ ਆਪ ਜੀ ਨੇ ਸੁਭਾਗਾ ਸਮਾਂ ਖੁਸ਼ੀਆਂ ਦਾ ਬਖਸ਼ਿਸ਼ ਕੀਤਾ ਹੈ। ਸਰਬੱਤ ਸੰਗਤਾਂ ਦੇ ਸਹਿਯੋਗ ਸਦਕਾ ਡਾਕਟਰ ਭੀਮ ਰਾਓ ਅੰਬੇਦਕਰ ਉਹਨਾਂ ਦੇ ਜਨਮ ਦਿਨ ਦੀ ਖੁਸ਼ੀਆਂ ਨੂੰ ਮੁੱਖ ਰੱਖਦੇ ਹਾਂ ਖੁੱਲੇ ਪੰਡਾਲਾਂ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦਾ ਆਸਰਾ ਲੈ ਕੇ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੈ ਮਨ ਵਿਸ਼ਰਾਮ ਸ੍ਰੀ ਸੁਖਮਨੀ ਸਾਹਿਬ ਜੀ ਜਾਪ ਵਾਹਿਗੁਰੂ ਗ੍ਰੰਥ ਹਰੀ ਜਸ ਸਭਨਾ ਦੀਆਂ ਸੇਵਾਵਾਂ ਭੇਟਾਵਾਂ ਦਰ ਪ੍ਰਵਾਨ ਕਰਨੀਆਂ ਸਰਬੱਤ। ਵਾਹਿਗੁਰੂ ਨਾਮ ਜਪੇ ਪਾਤਸ਼ਾਹ ਹੁੰਦਿਆਂ ਬਾਣੀ ਪੜ੍ਹਦਿਆਂ ਹਾਜ਼ਰੀ ਭਰਦਿਆਂ ਇਸੇ ਪ੍ਰਕਾਰ ਦੀ ਕੋਈ ਭੁੱਲ ਚੁੱਕ ਅਵਗਿਆ ਹੋ ਗਈ ਹੋਵੇ, ਅਣਜਾਣ ਬੱਚੇ ਸਮਝ ਕੇ ਖਿਮਾ ਕਰਕੇ ਅਗਾਂਹ ਆਉਣ ਵਾਲੇ ਸਮੇਂ ਵਿੱਚ ਭਾਣੀ ਸਰਬੱਤ ਜੀਆਂ ਕਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਆਗਿਆ ਭਈ ਕਾਲ ਕੀ ਤਵ ਚਲਾਇਓ, ਤਾਸੇ ਖੁਨ ਕੋ ਹੁਕਮੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲ ਬੋਚ ਹੈ ਕੋ ਸ਼ਬਦ ਮੈਂ, ਰਾਜ ਕਰੇਗਾ ਖਾਲਸਾ ਆਕੀ ਰਹਿਣਾ। ਖੁਆਰ ਹੋਏ ਸਭ ਲੈਂਗੇ ਬਚੇ ਸ਼ਰਨ ਜੋ, ਵਾਹਿਗੁਰੂ ਨਾਮ ਜਹਾਜ ਹੈ ਚੜੇ ਸੁਤਰੇ। ਜੋ ਸਰਦਾ ਕਰ ਸੇਵਦੇ ਗੁਰੂ ਪਾਰ ਉਤਾਰ, ਜੋ ਸਰਦਾ ਕਰ ਸੇਵਦੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਜਾਣਦੇ।
ਤੂੰ ਕਾਹੇ ਡੋਲੇ
ਵਿਰਕ ਸਾਹਿਬ, ਥੋੜੇ ਇੱਧਰ ਆ, ਥੋੜਾ ਜਿਹਾ ਪਿੱਛੇ, ਹਾਂ ਹਾਂ ਅੱਗੇ।
ਮਾਨ ਸਾਹਿਬ, ਸਾਹਮਣੇ ਦੇਖੋ ਜੀ। ਇੱਕ ਸੈਕਿੰਡ ਜੀ, ਹਾਂ।
ਸਿਰਜਣਹਾਰ।
ਹੋ ਗਏ, ਹੋ ਗਏ।
ਹੋਈ ਬੇਅਗਾਰ।
ਇਹ ਦੋ।
ਅਮਰ ਰਹੇ, ਅਮਰ ਰਹੇ, ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ
ਤੇਰੀ ਸੋਚ ਤੇ ਦਿਆਂਗੇ ਠੋਕ ਕੇ।
ਬਸ ਜੀ, ਬਸ।
ਸੱਚਾ
ਆ ਗਿਆ।
ਹਰ ਬੰਦੇ ਤੂੰ ਬੰਦਗੀ ਤੂੰ ਸਮਰੱਥ ਅਕਥ ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਭਨਾ ਦਾ ਵਿਸਾਹੋ। ਵਾਹਿਗੁਰੂ ਸਾਹਿਬ ਜੀ। ਸੋਰਠ ਪਰਮੇਸ਼ਰ ਦਿੱਤਾ ਬੰਨਾ, ਆਨੰਦ ਕਰਹਿ ਨਰ ਨਾਰੀ। ਆਨੰਦ ਕਰਹਿ ਨਰ ਰਹਾਉ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤਾ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਧੁਰ ਕੀ ਬਾਣੀ ਆਈ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਬੈਠੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਵਸ ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਧਾਰਮਿਕ ਔਰ ਸਿਆਸੀ ਜਥੇਬੰਦੀਆਂ ਸਾਰੇ ਦੋਨੇ ਹੱਥ ਸਤਿਕਾਰਯੋਗ ਸਰਦਾਰ ਜੀ ਨਾਲ ਉਹਨਾਂ ਦੀ ਸਮੁੱਚੀ ਟੀਮ, ਸਾਰੇ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ, ਪ੍ਰਧਾਨ ਸਾਹਿਬਾਨ, ਮੈਂ ਮਹਾਰਾਣੀ ਪਰਨੀਤ ਕੌਰ ਜੀ, ਸਾਬਕਾ ਵਿਦੇਸ਼ ਮੰਤਰੀ ਪੰਜਾਬ ਭਾਰਤ ਸਰਕਾਰ, ਪੰਜਾਬ ਕਾਂਗਰਸ ਦੇ ਮੌਜੂਦ ਨੇ। ਸਾਡੇ ਛੋਟੇ ਜਿਹੇ ਸੱਦੇ ਤੇ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਨੇ। ਸਾਰੇ ਸਤਿਕਾਰਯੋਗ, ਮੈਂ ਕਿਹਦਾ ਕਿਹਦਾ ਨਾਮ ਲਵਾਂ, ਸਾਰਿਆਂ ਦੇ ਨਾਮ ਅਕਾਲ ਪੁਰਖ ਵਾਹਿਗੁਰੂ ਆਪ ਜਾਣਦਾ। ਦਿਨ ਦੇ ਵਿੱਚ ਆਪਾਂ ਕੋਈ ਸੰਕੋਚ ਨਹੀਂ ਹੋਊਗਾ। ਸ਼ਾਇਦ ਪਹਿਲਾਂ ਮਨ ਦੇ ਵਿੱਚ ਇਹ ਸੀ ਵੀ ਡਾਕਟਰ ਅੰਬੇਡਕਰ ਸਾਹਿਬ ਇਕੱਲਾ ਗਰੀਬ ਲੋਕਾਂ ਦਾ ਹੀ ਮਸੀਹਾ ਹੈ, ਜਦੋਂ ਕਿ ਡਾਕਟਰ ਅੰਬੇਡਕਰ ਸਾਹਿਬ ਨੇ ਸਾਰੇ ਹਿੰਦੁਸਤਾਨ ਕਹੀਏ, ਭਾਰਤ ਕਹੀਏ, ਸੰਵਿਧਾਨ ਦੇ ਨਿਰਮਾਤਾ ਨੇ। ਆਪਣੇ ਪੰਜ ਮਿੰਟ ਬਾਬਾ ਸਾਹਿਬ ਦੀ ਜੀਵਨੀ ਬਾਰੇ ਦੱਸਣਗੇ ਸਰਦਾਰ ਜਸਪਾਲ ਸਿੰਘ ਜੌੜਾਮਾਜਰਾ।
ਦੇਖੋ, ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਨੇ ਸਾਡੇ ਦੇਸ਼ ਦਾ ਸੰਵਿਧਾਨ ਲਿਖਿਆ, ਜਿਹਦੀ ਬਦੌਲਤ ਸਾਡੇ ਅੱਜ ਬਹੁਤ ਅਫਸਰ, ਬਹੁਤ ਮੁਲਾਜ਼ਮ, ਬਹੁਤ ਮੁਲਕ ਤਰੱਕੀ ਕਰ ਰਿਹਾ ਹੈ। ਉਸ ਟਾਈਮ ਦੇ ਵਿੱਚ ਐਡੀ ਵੱਡੀ ਸੋਚ ਲੈ ਕੇ ਚੱਲਣਾ ਬਹੁਤ ਘੱਟ ਲੋਕਾਂ ਦੇ ਹਿੱਸੇ 'ਚ ਆਉਂਦਾ ਸੀਗਾ, ਕਿਉਂਕਿ ਅੰਗਰੇਜ਼ਾਂ ਨੇ ਤਾਂ ਕੋਈ ਬੰਦਾ ਪੜ੍ਹਨ ਨਹੀਂ ਸੀ ਦਿੱਤਾ, ਕੋਈ ਪੜ੍ਹਾਈ ਵਾਲੇ ਪਾਸੇ ਲਾਇਆ ਹੀ ਨਹੀਂ ਸੀ। ਉਹਨਾਂ ਨੇ ਬਹੁਤ ਵੱਡੀ ਉੱਚ ਵਿੱਦਿਆ ਪ੍ਰਾਪਤ ਕਰਕੇ ਇਹ ਸੰਵਿਧਾਨ ਲਿਖਿਆ ਹੈ ਤੇ ਜਿਹਦੇ ਵਿੱਚ ਹਾਲ ਤੱਕ ਸਾਨੂੰ ਕੋਈ ਬਹੁਤੇ ਸੋਧਾਂ ਕਰਨ ਦੀ ਲੋੜ ਨਹੀਂ ਪਈ। ਸੋਧ ਤਾਂ ਟਾਈਮ ਨਾਲ ਕਰਨੀ ਪੈਂਦੀ ਹੈ ਹਰ ਚੀਜ਼ ਦੀ, ਪਰ ਉਹਨਾਂ ਨੇ ਇੰਨਾ ਵਧੀਆ ਸੋਧਾ, ਜੇ ਦੁਨੀਆ ਦੇ ਬਾਕੀ ਸੰਵਿਧਾਨ ਦੇ ਮੁਕਾਬਲੇ 'ਚ ਦੇਖੀਏ ਤਾਂ ਬਹੁਤ ਘੱਟ ਸੋਧਾਂ ਕਰਨ ਦੀ ਲੋੜ ਪਈ। ਸੋ ਇੰਨੇ ਸਿ- ਸਿਆਣੇ ਸੁਲਝੇ ਹੋਏ ਮਿਹਨਤੀ ਇਨਸਾਨ ਸੀ। ਸੋ ਅੱਜ ਉਹਨਾਂ ਦੀ ਅਸੀਂ ਜਨਮ ਸ਼ਤਾਬਦੀ ਮਨਾ ਰਹੇ ਹਾਂ ਤੇ ਬਹੁਤ ਖੁਸ਼ੀ ਤੁਸੀਂ ਦੇਖ ਰਹੇ ਹੋ ਕਿ ਕਿਤੇ ਵੀ ਦਿਲ ਸਿੱਟਣ ਨੂੰ ਵੀ ਥਾਂ ਹੈ ਨਹੀਂ, ਇੰਨਾ ਲੋਕਾਂ ਦੇ ਵਿੱਚ ਉਤਸ਼ਾਹ ਹੈ, ਹਰ ਲੋਕ ਖੁਸ਼ੋ ਖੁਸ਼ੀ ਦੇ ਨਾਲ ਇੱਥੇ ਆਇਆ ਹੈ। ਤੇ ਮੈਂ ਸਾਰਿਆਂ ਨੂੰ ਇਹ ਵਧਾਈ ਦਿੰਦਾ, ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸਾਨੂੰ ਪਰਮਾਤਮਾ ਇਹੋ ਜਿਹੇ ਇਨਸਾਨ, ਚੰਗੇ ਇਨਸਾਨ ਪੈਦਾ ਕਰਕੇ ਦੇਵੇ, ਜਿਹਦੇ ਨਾਲ ਮਨੁੱਖਤਾ ਦੇ ਭਲੇ ਦੀ, ਜਿਹੜੇ ਲੋਕ ਪਿੱਛੇ ਰਹਿ ਗਏ, ਦੜੇ ਹੋਏ ਨੇ, ਕੁਚਲੇ ਹੋਏ ਨੇ, ਉਹਨਾਂ ਦੀ ਤਰੱਕੀ ਦੇ ਲਈ ਜਿਹੜਾ ਬੰਦਾ ਸੋਚਦਾ ਹੈ, ਇਹੋ ਜਿਹੇ ਬੰਦੇ ਪਰਮਾਤਮਾ ਸਾਨੂੰ ਪੈਦਾ ਕਰਕੇ ਦੇਵੇ।
ਸੁਖਬੀਰ ਬਾਦਲ ਜੀ ਪ੍ਰਧਾਨ।
ਉਹ ਬਾਦਲ ਦੇ ਪ੍ਰਧਾਨ ਬਣ ਗਏ।
ਉਹ ਤਾਂ ਬਾਦਲ ਨੇ, ਬਾਦਲ ਦੇ ਪ੍ਰਵਾਨ ਹੋ ਗਏ, ਇਸ ਤੋਂ ਬਾਅਦ ਕੁਝ ਹੈ ਹੀ ਨਹੀਂ। ਪਹਿਲਾਂ ਦੇਖਿਆ ਹੀ ਹੈ ਕੀ ਹੋਇਆ। ਸੋ ਉਹਨਾਂ ਦੇ ਕੋਲ ਕੋਈ ਉਹਨਾਂ ਦੀ ਗੱਲ ਕਰਨ ਦਾ ਕੋਈ ਫਾਇਦਾ ਹੈ ਨਹੀਂ, ਕਿਉਂਕਿ ਜਿਹੜੀਆਂ ਹੁਣ ਗੱਲਾਂ ਕਰਦੇ ਨੇ ਉਹ ਇੱਥੇ ਹੀ ਗਏ ਨੇ, ਸਾਡੇ ਵਿੱਚੇ ਸੀਗੇ। ਦਸ ਸਾਲ ਉਹ ਪੂਰੇ ਚੀਫ ਮਿਨਿਸਟਰ ਤੋਂ ਐ ਸੁਪਰ ਚੀਫ ਮਿਨਿਸਟਰ ਰਹੇ ਨੇ, ਉਦੋਂ ਤਾਂ ਕੁਝ ਕੀਤਾ ਨਹੀਂ। ਜੋ ਉਹਨਾਂ ਨੇ ਕੰਮ ਆਪਣੇ ਟਾਈਮ ਦੇ ਵਿੱਚ ਕੀਤੇ ਨੇ, ਜੋ ਸੱਤਿਆਨਾਸ਼ ਉਹਨਾਂ ਨੇ ਧਰਮ ਦਾ ਕੀਤਾ ਹੈ, ਉਹ ਮੇਰਾ ਖਿਆਲ ਹੈ ਵਰਣਨ ਨਹੀਂ ਕੀਤਾ ਜਾ ਸਕਦਾ।
ਪੰਜਾਬ ਦੇ ਹਾਲਾਤ ਕੀ ਹੈ? ਅੱਜ ਪ੍ਰਤਾਪ ਸਿੰਘ ਬਾਜਵਾ ਨੂੰ ਪੁਲਿਸ ਨੇ ਬੁਲਾ ਲਿਆ, ਜਿਹੜੇ ਉਹਨਾਂ ਨੇ ਕਿਹਾ ਜੀ ਪੰਜਾਬ ਬੰਬ ਥੇ ਅਠਾਰਾਂ ਜ- ਫਟ ਗਏ ਆ ਤੇ ਬੱਤੀ ਬਾਕੀ ਹੈ। ਅੱਜ ਸਰਕਾਰ ਨੇ, ਪੁਲਿਸ ਨੇ ਉਹਨੂੰ ਬੁਲਾਇਆ ਹੈ ਬਾਰਾਂ ਵਜੇ ਮੋਹਾਲੀ ਪੁਲਿਸ ਕੋ ਹੈੱਡਕੁਆਟਰ।
ਦੇਖੋ, ਮੈਂ ਕੋਈ ਅਖਬਾਰ ਤੇ ਵੀ ਸੁਣਿਆ, ਕਿਤੇ ਕੋਈ ਅਖਬਾਰ ਦੇ ਵਿੱਚ ਵੀ ਆਇਆ ਸੀਗਾ ਕਿ ਉਹਨੇ ਅਖਬਾਰ ਨੂੰ ਦੇਖ ਕੇ ਕਿਹਾ, ਕਿਵੇਂ ਕਿਹਾ, ਕੀ ਇਨਫੋਰਮੇਸ਼ਨ, ਹੁਣ ਉਹਦੇ ਬਾਰੇ ਤਾਂ ਕੁਝ ਕਹਿਣਾ ਬੜਾ ਔਖਾ ਹੈ।
ਅੱਜ ਕੇ ਹਾਲਾਤ?
ਹਾਲਾਤ ਤਾਂ ਦੇਖੋ ਬਹੁਤ ਮਾੜੇ ਨੇ। ਜੇ ਥਾਣੇ ਵੀ ਸੁਰੱਖਿਅਤ ਨਹੀਂ ਹਨ, ਬਾਕੀ ਲੋਕ ਕਿਵੇਂ ਸੁਰੱਖਿਅਤ ਹੋਣਗੇ? ਤੁਸੀਂ ਦੇਖ ਹੀ ਰਹੇ ਹੋ ਕਿ ਕਿੰਨਾ ਮਾੜਾ ਹਾਲ ਹੈ। ਰੋਜ਼ ਬੰਬ ਬਲਾਸਟ ਹੋ ਰਹੇ ਨੇ। ਜੇ ਇੰਟੈਲੀਜੈਂਸ ਦੇ ਦਫ਼ਤਰ ਦੇ ਉੱਤੇ ਵੀ ਬੰਬ ਬਲਾਸਟ ਹੋ ਸਕਦਾ ਹੈ, ਕੋਈ ਚੌਕੀਆਂ ਦੇ ਉੱਤੇ ਬੰਬ ਬਲਾਸਟ ਹੋ ਸਕਦਾ ਹੈ, ਲੋਕਾਂ ਨੂੰ ਪੱਤਰ ਆ ਸਕਦੇ ਨੇ, ਫਿਰੌਤੀ ਮੰਗੀ ਜਾ ਰਹੀ ਹੈ, ਲੋਕ ਮਾਰੇ ਜਾ ਰਹੇ ਨੇ। ਇਹ ਤੋਂ ਮਾੜੀ ਗੱਲ ਕੀ ਹੋਊਗਾ? ਸਭ ਤੋਂ ਪਹਿਲੀ ਗੱਲ ਹੁੰਦੀ ਹੈ ਲਾ ਐਂਡ ਆਰਡਰ, ਕਾਨੂੰਨ ਦੀ ਵਿਵਸਥਾ। ਜੇ ਕਾਨੂੰਨ ਦੀ ਵਿਵਸਥਾ ਠੀਕ ਹੈ ਤਾਂ ਸਾਰੇ ਲੋਕ ਖੁਸ਼ ਨੇ। ਉਹ ਤੋਂ ਬਾਅਦ ਥੋੜਾ ਕੰਮਕਾਰ, ਵਪਾਰ, ਥੋੜਾ ਧਰਮ, ਸਾਰਾ ਕੁਛ ਆ ਜਾਂਦਾ ਹੈ। ਪਰ ਜੇ ਤੁਸੀਂ ਸੇਫ ਹੀ ਨਹੀਂ ਹੋ, ਫਿਰ ਉਹਦੇ ਨਾਲ ਮਾੜੀ ਗੱਲ ਕੋਈ ਹੋ ਨਹੀਂ ਸਕਦੀ। ਸੋ ਜਿੰਨਾ ਨਿੰਦੀਏ ਇਸ ਗੱਲ ਨੂੰ ਥੋੜੀ।
ਠੀਕ ਹੈ।
ਇਹੀ ਮੈਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਮੈਂ ਸਾਰੀ ਸੰਗਤ ਤੋਂ ਮਾਫੀ ਚਾਹੂੰਗਾ ਕਿ ਮੈਂ ਜਲਦੀ ਅੱਗੇ ਜਾਣਾ ਹੈ। ਮੈਂ ਪਹਿਲਾਂ ਬਹੁਤ ਲੇਟ ਹੋ ਗਿਆ, ਮੈਂ ਹੁਣ ਚਲੇ ਜਾਣਾ, ਮੈਂ ਬੈਠ ਨਹੀਂ ਸਕਦਾ, ਇਸ ਕਰਕੇ ਮੈਂ ਮਾਫੀ ਚਾਹੁੰਦਾ। ਬਾਕੀ ਹਜੂਰ ਸਾਹਿਬ ਦੀ ਹਾਜ਼ਰੀ ਦੇ ਵਿੱਚ ਕੋਈ ਲਫ਼ਜ਼ ਗਲਤ ਬੋਲਿਆ ਗਿਆ ਹੋਵੇ, ਕਿਸੇ ਨੂੰ ਚੰਗਾ ਨਾ ਲੱਗਿਆ ਹੋਵੇ, ਮੈਂ ਉਹਨਾਂ ਕੋਲ ਵੀ ਮਾਫੀ ਚਾਹੁੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।